ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਆ।
ਆ ਹੋਰ ਸੁਣਾਓ ਤੁਸੀਂ, ਪਾਈ ਜਾਂਦੇ ਮੀਂਹ ਤਕੜੇ ਹੋ ਗਏ।
ਮੀਂਹ ਫਿਰ ਪੈਣਾ ਹੀ ਆ ਹੁਣ, ਜਿਹੜਾ ਹੁਣ ਰੱਬ ਦੇ ਰੰਗ ਆ।
ਹਾਂਜੀ ਹਾਂਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਰਪ੍ਰੀਤ ਜੀ, ਅੱਧਾ ਘੰਟਾ ਵੀ ਨਹੀਂ ਲੱਗਾ, ਅੱਧੇ ਘੰਟੇ 'ਚ ਹੀ ਮਾਲ ਵਿਕ ਗਿਆ ਹੈ।
ਅੱਛਾ, ਠੀਕ। ਕਿੱਥੇ ਘੱਲੀਆਂ ਫਿਰ?
ਹਾਂਜੀ ਹਰਪ੍ਰੀਤ ਜੀ, ਦੋ ਤੇ ਫਗਵਾੜੇ ਗਈਆਂ, ਭਲਵਾਨ ਹੈ ਵੀਰ ਖਾੜਾ ਉਹਨਾਂ ਦਾ, ਉਹਨਾਂ ਨੇ ਮੰਗਾਇਆ ਸੀ ਜੋੜਾ ਹੀ।
ਕਿੱਥੇ ਘੱਲੀਆਂ ਫਿਰ? ਠੀਕ ਆ। ਠੀਕ ਆ।
ਤੇ ਜਿਹੜੀ ਛੋਟੇ ਭਾਲੀ ਸੀ ਉਹ ਗਈ ਮੋਗੇ ਪਿੰਡ ਚੜੈਕ ਪਿੰਡ 'ਚ।
ਅੱਛਾ। ਅੱਛਾ, ਕਿੰਨੇ ਕੁ ਫੋਨ ਆਏ ਫਿਰ ਉਦਣ ਉਹਦੇ?
ਹਾਂਜੀ ਹਾਂਜੀ। ਹਰਪ੍ਰੀਤ ਜੀ, ਫੋਨ ਤਾਂ ਅੱਜ ਵੀ ਆਈ ਜਾਂਦੇ ਜੋ।
ਅੱਛਾ, ਠੀਕ ਆ, ਮਤਲਬ ਰੌਣਕ ਲੱਗੀ ਰਹੀ ਕਿ ਪੂਰੀ।
ਹਾਂਜੀ ਹਾਂਜੀ ਹਾਂਜੀ। ਮੈਂ ਬੜੀ ਰੱਬ ਦੀ ਕਿਰਪਾ, ਜਿਹਨੂੰ ਬੜੀ ਰੱਬ ਦੀ ਕਿਰਪਾ ਦੇ ਜੋ ਨਹੀਂ ਹੋਈ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਅੱਡਾ ਬਦਲਤਾ ਜੀ?
ਹਰਪ੍ਰੀਤ ਜੀ, ਇੱਕ ਤਾਂ ਬਰਸਾਤ ਹੋਣ ਡਈ ਆ ਤੇ ਤੁਹਾਨੂੰ ਤਾਂ ਇਹ ਅੱਡੇ ਦਾ ਪਤਾ ਹੀ ਆ, ਤੇ ਮੈਂ ਕਿਹਾ ਆਪਣੇ ਵੀਰਾਂ ਨੂੰ ਵੀ ਅੱਡਾ ਵਿਖਾ ਛੱਡੀਏ।
ਆਹ ਬਾਹਰ ਮੀਂਹ ਪੈਣ ਦਿਆ ਫਿਰ ਅੱਜ। ਹਾਂਜੀ ਹਾਂਜੀ।
ਜਦੋਂ ਵੀਰ ਮਾਲ ਲੈਣ ਆਉਂਦੇ ਸੀ ਤੇ ਇੱਥੇ ਸੱਦੀਦਾ ਸੀ, ਰੋਡ ਤੇ ਆ ਜਾਓ।
ਠੀਕ ਹੈ। ਠੀਕ ਠੀਕ ਹੈ।
ਉਹ ਕਹਿੰਦੇ ਵੀਡੀਓ ਹੋਰ ਕਦੇ ਪਾਈ ਆ, ਲਦਾਈ ਕਿਤੇ ਉਹ ਆ, ਤੇ ਮੈਂ ਕਹਿੰਦਾ ਨਾ ਅੱਡੇ ਆਪਣੇ ਦੋਵੇਂ।
ਅੱਛਾ,
ਤੇ ਆਹ ਆਪਣਾ ਜਿਹੜਾ ਵੱਡੇ ਹੈਵੀ ਰੋਡ ਤੇ ਆ, ਮੇਨ ਰੋਡ ਦੇ ਉੱਤੇ ਅੱਡਾ ਆ।
ਠੀਕ ਹੈ। ਇਹ ਤੇ ਸਗੋਂ ਮੇਨ ਰੋਡ ਤੇ ਹਨ।
ਤੇ ਅੱਜ ਮੈਂ ਕਿਹਾ ਇੱਥੇ ਪਾਉਂਦੇ ਆ, ਬਾਰਿਸ਼ ਹੋ ਗਈ ਆ।
ਠੀਕ ਹੈ ਜੀ। ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਂ ਆਪਣਾ ਸਰਬਜੀਤ ਸਿੰਘ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ ਜੀ।
ਠੀਕ ਹੈ।
ਹਾਂਜੀ।
ਬਾਕੀ ਇਹ ਹੈ ਕਿ ਅੱਜ ਉੱਥੇ ਫਿਰ ਤਿਲਕਣ ਤੁਲਕਣ ਬੜੀ ਸੀ ਤੇ ਸਾਰੀ ਕੱਚੀ ਜਗ੍ਹਾ।
ਆਹ ਫਿਰ ਉਹਦੇ ਕੱਚਾ ਨਾ ਥਾਂ, ਬਰਸਾਤ ਹੋਣ ਡਈ ਆ। ਹਾਂਜੀ ਹਾਂਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਤਾਜ਼ੀ ਸੂਈ ਆ ਜਿਹੜੀ।
ਹਰਪ੍ਰੀਤ ਜੀ, ਜਿਹਨੂੰ ਕਹਿੰਦੇ ਨਾ ਹੀਰਾ, ਨਗੀਨਾ ਲਿਆਂਦਾ ਜਲਸੀ ਲੱਭ ਕੇ ਨਗੀਨਾ।
ਠੀਕ ਆ। ਆ ਦੇਖ, ਠੀਕ ਹੈ ਜੀ, ਥਣ ਦੇਖ ਸਕਦੇ ਤੁਸੀਂ ਇੱਕ।
ਹਾਂ, ਮੈਂ ਗਾਂ ਦੀਆਂ ਹੀ ਗੱਲਾਂ ਵਹਿੜਿਆ। ਕੀ ਆਂਦਾ ਇਹੋ ਜੀ ਵੈੜ ਨੂੰ ਚੌਵੀ ਪੰਜੀ ਲੀਟਰ ਹਰਪ੍ਰੀਤ ਜੀ, ਧੱਕੇ ਨਾਲ ਚੋਣਾ, ਧੱਕੇ ਨਾਲ।
ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਹਰਪ੍ਰੀਤ ਜੀ, ਦੂਜੇ ਸੂਏ ਸੂਈ ਆ, ਤੇ ਜਿਹਨੂੰ ਅਸਲ ਬਰੀਡ ਆਂਦੇ ਨਾ, ਅਸਲ ਬਰੀਡ ਉਹ ਜਲਸੀ ਆ।
ਅੱਛਾ, ਠੀਕ ਆ। ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਹਰਪ੍ਰੀਤ ਜੀ, ਅੱਜ ਦੂਜਾ ਦਿਨ ਆ।
ਤੇ ਬੋਲਾ ਕਿੰਨਾ ਕੁ ਜੀ?
ਹਰਪ੍ਰੀਤ ਜੀ, ਇਸ ਟਾਈਮ ਦਸ ਹੋ ਜੇ ਬਾਰਾਂ ਹੋ ਜੇ, ਜੇ ਪੂਰੀ ਖਾਲੀ ਨਹੀਂ ਹੋਈ, ਅੱਜ ਸ਼ਾਮ ਨੂੰ ਖਾਲੀ ਹੋਣੀ।
ਅੱਛਾ ਅੱਛਾ, ਖਾਲੀ ਨਹੀਂ ਹੋਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਚਵਾਈ ਜਾਊਗੀ?
ਹਰਪ੍ਰੀਤ ਜੀ, ਇਹਨੂੰ ਕੁਛ ਵੀ ਨਹੀਂ ਵੀਹ ਲੀਟਰ ਆਂਦਾ, ਕਿਉਂਕਿ ਬਰੀਡ ਪੂਰੀ ਆ, ਜਿਹਨੂੰ ਸੌ ਪਰਸੈਂਟ ਜਲਸੀ ਆ ਨਾ ਉਹ ਆ।
ਅੱਛਾ ਅੱਛਾ, ਵੀਹ ਲੀਟਰ ਦੇ ਕਰੀਬ ਜਿਹੜਾ ਚਵਾ। ਠੀਕ ਹੈ ਜੀ।
ਤੇ ਵੀਹ ਲੀਟਰ ਬੜੇ ਧੱਕੇ ਨਾਲ ਚੋਣਾ, ਤੇ ਇਹਦਾ ਵੀਹ ਲੀਟਰ ਤੀਹਾਂ ਦੇ ਬਰਾਬਰ ਹਰਪ੍ਰੀਤ ਜੀ।
ਤੇ ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ। ਬਾਕੀ ਥੱਲਿਆਂ ਬੜੀ ਸਫਾਈ ਚ ਆ, ਪੰਜਾਬ ਵਾਲੀ ਜਰਸੀ ਆ ਜਿਹੜੀ। ਹਾਂ, ਦੇਖ ਸਕਦੇ ਜੀ, ਵੀਹ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਨਾਰਮਲ ਚਵਾ ਦਊਗੀ। ਬਾਕੀ ਬਿਲਕੁਲ ਮੇਨ ਰੋਡ ਦੇ ਉੱਪਰ ਹੀ ਜਿਹੜਾ ਵੀਰ ਜੀ ਦਾ ਅੱਡਾ ਵਾ।
ਆ ਕੁਰਸੀਆਂ ਪਏ ਹਰ
ਆਹ ਦੇਖ ਸਕਦੇ ਬਾਹਰ ਜਿਹੜੀ ਮੇਨ ਸੜਕ ਹੈ, ਤੁਹਾਨੂੰ ਬਾਹਰ ਚੰਗੀ ਤਰ੍ਹਾਂ ਨਾਲ ਆ।
ਹਰਪ੍ਰੀਤ ਜੀ, ਆ ਜਿਹੜਾ ਆਪਣੇ ਭੈਣ ਭਰਾ ਆਉਂਦੇ ਆ ਨਾ, ਉਹਨਾਂ ਨੂੰ ਬੜਾ ਸੁੱਖ ਆ, ਡੇਰੇ ਆ, ਡੇਰੇ ਤੋਂ ਰਮਦਾਸ ਰੋਡ ਆਉਂਦਾ
ਹਾਂਜੀ ਹਾਂਜੀ। ਆਹ ਦੇਖ ਸਕਦੇ ਡਬਲ ਰੋਡ ਆ, ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਬਿਲਕੁਲ, ਜਿਹੜਾ ਵਾ ਅਜਨਾਲੇ ਤੋਂ ਜਿਹੜਾ ਡੇਰੇ ਨੂੰ ਰੋਡ ਹੁੰਦਾ ਵਾ ਉਹ ਵਾਲਾ ਹਨਾ, ਰਮਦਾਸ ਤੋਂ ਡੇਰੇ ਵੱਲ।
ਤੇ ਫਤਿਹ ਬੇਕਰੀ ਆ, ਨਾਲ ਫੀਡ ਆ, ਤੇ ਇੱਥੋਂ ਜਿਹਨੇ ਗਾਂ ਖੜਨੀ ਨਾਲੇ ਫੀਡ ਵੀ ਲਗਾਇਆ ਕਰਾਂਗੇ ਹਰਪ੍ਰੀਤ ਜੀ।
ਆਹ ਦੇਖ ਸਕਦੇ। ਅੱਛਾ, ਇੱਕ ਪਾਸੇ ਫੀਡ ਆ, ਇੱਕ ਪਾਸੇ ਬੇਕਰੀ ਆ, ਇੱਕ ਪਾਸੇ ਬਰਗਰ ਬੁਰਗਰ ਵੀ ਖਾਣੇ ਕਿਸੇ ਨੇ ਤੇ ਉਹ ਵੀ ਹੈਗਾ ਕੰਮ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਪਸੰਦ ਕਰਕੇ ਖੜੇ। ਤਾਜੀ ਸੂਈ ਆ, ਸੂਈ ਸਵਾਈ ਆ, ਆਪਣੀ ਚਵਾਈ ਕਰਕੇ ਖੜੋ। ਤੇ ਆਹ ਥਣ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਫੇਰ ਤੋਂ ਦਿਖਾ ਦਈਏ। ਤੇ ਹਵਾਨਾ ਵੀ ਚੰਗਾ ਤਿਆਰ ਕੀਤਾ ਵਾ ਇਹਨੇ।
ਹਰਪ੍ਰੀਤ ਜੀ, ਮੰਜੀਆਂ ਡਾਹ ਡਾਹ ਕੇ ਕਿਸੇ ਨੇ ਚੋਣੀਆਂ ਤੇ ਚੋਵੇ ਸਾਰਾ ਹੀ ਟੱਬਰ, ਭਾਵੇਂ ਕੋਈ ਇਧਰੋਂ ਤੇ ਭਾਵੇਂ ਇਧਰੋਂ ਕੋਈ, ਬਹੁਤ ਠੰਡੀ ਜਿਹਨੂੰ ਆਂਦੇ ਉਹ ਜਰਸੀ।
ਤੇ ਇੱਕ ਵਾਰੀ ਠੀਕ ਹੈ ਜੀ। ਹਾਂ ਦੇਖ ਸਕਦੇ ਉਤਰਾ ਠੰਡੀ ਤੇਰੀ ਉਤਰਾ ਭਾਵੇਂ ਥੋੜਾ ਡਰ ਜੇ ਤੇ ਡਰ ਜੇ।
ਹਰਪ੍ਰੀਤ ਜੀ, ਇਦਾਂ ਦੇ ਬਹਾਨੇ ਲੱਭਦੇ ਆ ਕਿਤੇ ਕਿਤੇ ਬਿਰਲੀ ਬਿਰਲੀ ਔਰ ਟਾਵੀਂ ਟਾਵੀਂ।
ਹਾਂ ਠੀਕ ਹੈ ਜੀ।
ਹਾਂਜੀ
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਜੀ, ਜਿੱਦਾਂ ਜਿੱਦਾਂ ਦੀ ਤੇ ਬਰੀਡ ਆ ਨਾ, ਤੁਹਾਨੂੰ ਪਤਾ ਤਾਂ ਬਰੀਡ ਦਾ ਮੁੱਲ ਤਾਂ ਕੋਈ ਨਹੀਂ ਹੁੰਦਾ, ਕਿਉਂਕਿ ਬਹੁਤ ਜ਼ਿਆਦਾ ਖੇਚਲ ਆਉਂਦੀ ਬਰੀਡ ਤੇ ਪਾਲਣ।
ਜਾਇਜ਼ ਹੀ ਕਰਿਓ, ਪਰਸੋਂ ਵਾਂਗੂ ਐ ਜਾਇਜ਼ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਪਰ ਅਸੀਂ ਆਪਣੇ ਜਿਹੜੇ ਵੀਰ ਭੈਣ ਭਰਾ ਸਾਨੂੰ ਚਾਹਣ ਵਾਲੇ ਨਾ, ਉਹਨਾਂ ਵਾਸਤੇ ਤੋਹਫੇ ਲਿਆਉਂਦੇ ਆ ਤੇ ਤੋਹਫਿਆਂ ਵਾਂਗੂ ਦੇ ਦੇਣੀਆਂ ਹਰਪ੍ਰੀਤ ਜੀ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ ਦੇ ਦਈਏ? ਪਚਵੰਜਾ ਹਜ਼ਾਰ ਦੀ।
ਹਾਂਜੀ ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ, ਜਿੰਨੀ ਤੁਸੀਂ ਆਖੋਗੇ ਉਨੀ ਛੱਡ ਦਾਂਗੇ ਹਰਪ੍ਰੀਤ ਜੀ।
ਛੋਟ ਕਰ ਦੋਗੇ ਵਿੱਚ? ਕਿੰਨੇ ਛੱਡ ਦਈਏ? ਦੋ ਹਜ਼ਾਰ ਹੀ?
ਹਰਪ੍ਰੀਤ ਜੀ, ਪੰਜ ਹੀ ਛੱਡ ਦਾਂਗੇ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜ ਹੀ ਛੱਡ ਦੋਗੇ।
ਜੇ ਤੁਸੀਂ ਖੁਸ਼ ਹਜੇ ਨਹੀਂ ਨਾ ਹੋਏ, ਤੁਹਾਨੂੰ ਖੁਸ਼ ਤਾਂ ਵੀ ਕਰ ਦਾਂਗੇ।
ਅੱਛਾ ਤੇ ਅੱਛਾ ਅੱਛਾ, ਹਜ਼ਾਰ ਛੱਡ ਦਈਏ ਫਿਰ ਹੋਰ।
ਹਾਂਜੀ ਹਰਪ੍ਰੀਤ ਜੀ, ਹਜ਼ਾਰ ਨਹੀਂ ਛੱਡਣੇ, ਪੰਜ ਪੰਜ ਹਜ਼ਾਰ ਲਾਉਣੇ, ਪੰਜ ਪੰਜ ਹਜ਼ਾਰ।
ਅੱਛਾ ਅੱਛਾ
ਹਜ਼ਾਰ ਦਾ ਆ ਤੇ ਕੀ ਹੋਇਆ, ਪੰਜ ਹੋਰ ਡਾ ਦਾਂਗੇ, ਪੰਜਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹੈ।
ਪੰਤਾਲੀ ਹਜ਼ਾਰ ਚੋਂ ਆਏਗੇ ਦਾ ਮਾਨਦਾਨ ਕਰ ਦਾਂਗੇ।
ਠੀਕ ਆ ਠੀਕ ਹੈ
ਆਉਂਦੀਆਂ ਤੇ ਨਹੀਂ ਪਰ ਦਿੰਨੇ ਆ ਅਸੀਂ ਔਰ ਦੇਣੀਆਂ ਆ।
ਠੀਕ ਆ।
ਹਾਂਜੀ
ਪੰਤਾਲੀ ਹਜ਼ਾਰ ਦੀ ਆਹ ਵਾਲੀ ਵੈੜ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਬਾਕੀ ਸੂਈ ਸਵਾਈ ਇੱਕ ਵਾਰੀ ਵੀਰ ਜੀ ਫੁਲਕਾਰੀ ਲਾ ਕੇ ਚੰਗੀ ਤਰ੍ਹਾਂ ਦਿਖਾ ਦਈਏ। ਹਾਂ ਦੇਖ ਸਕਦੇ ਜੀ।
ਪਿਓਰ ਜਰਸੀ ਹਰਪ੍ਰੀਤ ਜੀ।
ਬਾਕੀ ਰੰਗ ਰੂਪ ਦੇਖ ਸਕਦੇ ਸਾਰੇ ਪਾਸਿਓਂ ਇਹਦਾ। ਠੀਕ ਹੈ ਜੀ, ਪਾ ਦਿਓ ਵੀਰ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਗੱਭਣ ਆ ਗਈ ਹਨਾ, ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ?
ਹਰਪ੍ਰੀਤ ਜੀ, ਵੀਹ ਲੀਟਰ ਕੁਛ ਵੀ ਨਹੀਂ ਆਂਦਾ, ਜਿਹੜਾ ਧੱਕੇ ਨਾਲ ਡੰਗਰ ਚੋਂਦਾ ਨਾ, ਉਹ ਇਹਨਾਂ ਦੀਆਂ ਰਿਕਾਰਡ ਆ ਪਿਛਲੇ, ਧੱਕੇ ਨਾਲ ਵੀਹ ਵੀਹ ਲੀਟਰ ਚਵਾਉਣਾ ਇਹਨਾਂ ਨੇ।
ਅੱਛਾ ਠੀਕ ਆ। ਤੇ ਟਾਈਮ ਕਿੰਨਾ ਲੈ ਜੂਗੀ?
ਹਰਪ੍ਰੀਤ ਜੀ, ਇਹਦੇ ਦਿਨ ਪੰਜ ਚਾਰ ਲੈ ਜਾਣੇ ਜੋ ਜੀ।
ਲਿਆ ਖੋਲੋ ਫਿਰ ਤੋਰ ਦਈਏ ਇਹਨੂੰ ਵੀ।
ਔਰ ਇਹ ਵੀ ਕ੍ਰੋਸ ਜਰਸੀ ਹਰਪ੍ਰੀਤ ਜੀ, ਸੰਨੇ ਦੁੱਧ ਵਾਲੀਆਂ, ਕਿਉਂਕਿ ਆਪਾਂ ਨਾ
ਠੀਕ ਹੈ ਜੀ। ਬਾਕੀ ਹੈਗੀ ਕ੍ਰੋਸ 'ਚ ਆ, ਚੰਗੇ ਬੋਡੀ ਸਟਰਕਚਰ ਵਾਲੀ ਆ ਜਿਹੜੀ, ਇਹ ਵੀ ਚੰਗੇ ਕੱਦ ਕਾਠ ਵਾਲੀ ਆ।
ਵੱਡੇ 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 ਰੇਟ ਵਾਲੀ ਹਰਪ੍ਰੀਤ ਜੀ।
ਦੁੱਧ ਵੀਹ ਲੀਟਰ ਜਿਹੜਾ ਇਹ ਵੀ ਕਹਿੰਦੇ ਚਵਾ ਜੂਗੀ, ਅਜੇ ਗੱਭਣ ਆ, ਅਜੇ ਟਾਈਮ ਲੈ ਜਾਣਾ ਇਹਨੇ।
ਲੈ ਜਾ ਵੀਰ ਜੀ ਘੁਮਾ ਕੇ।
ਹਰਪ੍ਰੀਤ ਜੀ, ਕਮਾਲ ਨਹੀਂ ਜਿਹਨੂੰ ਆਂਦੇ ਕਮਾਲ, ਇੰਨੀ ਕਰਤੂਤ ਦੀ ਮਾਲਕ ਆ ਵੈੜ ਵੇਖੋ।
ਠੀਕ ਆ। ਆਹ ਦੇਖ ਸਕਦੇ ਥਣ ਤੇ ਚੰਗੀ ਤਰ੍ਹਾਂ ਲੱਗ
ਜਿੱਥੇ ਮਰਜ਼ੀ ਮੈਂ ਕਿਹਾ ਸੜਕ ਤੇ ਖਿਲਾਰ ਕੇ ਭਾਵੇਂ ਚੋਲਿਆ ਕਰਨ ਵੀਰ,
ਸੜਕ ਦਾ ਹੀ ਭਾਵੇਂ, ਆਹ ਦੇਖ ਸਕਦੇ ਮੇਨ ਰੋਡ ਲਾਗੇ ਗੱਡੀਆਂ ਪੂਰੀਆਂ ਲੰਘਣ ਦੀਆਂ, ਕੋਈ ਗੱਲ ਹੀ ਨਹੀਂ।
ਬਹੁਤ ਠੰਡੀ ਔਰ ਬਹੁਤ ਧੀਰੀ ਆ।
ਠੀਕ ਆ ਜੀ, ਲੈ ਜਾ ਫਿਰ।
ਹਾਂਜੀ
ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਹਰਪ੍ਰੀਤ ਜੀ, ਜਿੱਦਾਂ ਦੇ ਗਾਂ ਦੇ ਵਿੱਚ ਕਰਤੂਤ ਆ, ਇਹ ਟਾਵੀਂ ਟਾਵੀਂ ਗਾਂ ਜਿੰਨੀ ਕਰਤੂਤ ਹੁੰਦੀ ਆ, ਤੇ ਅਸੀਂ ਵੀ ਡੰਗਰ ਉਹ ਲੈਨੇ ਜਿਹੜਾ ਅਸਲੇ ਦਾ ਹੋਵੇ, ਅਸਲੇ ਦਾ।
ਹਾਂਜੀ, ਠੀਕ ਆ।
ਤਾਂ ਹਰਪ੍ਰੀਤ ਜੀ, ਇਦਾਂ ਦੀਆਂ ਗਾਵਾਂ ਮਾਰਕੀਟ ਦੇ ਵਿੱਚ ਸੱਠ ਹਜ਼ਾਰ ਪੈਂਹਠ ਹਜ਼ਾਰ ਦੀਆਂ ਆਮ ਹੀ ਡੇ ਲੋਕੀ ਵੇਚਣ, ਪਰ ਉਹ ਨਹੀਂ ਕੰਮ ਕਰਨਾ।
ਠੀਕ ਆ। ਠੀਕ ਆ। ਅੱਛਾ,
ਦਵਾਂਗੇ ਤਾਂ ਮਾਰਕੀਟ ਨੂੰ ਦਸ ਪੰਦਰਾਂ ਹਜ਼ਾਰ ਰਿਆਇਤ, ਨਹੀਂ ਤੇ ਨਹੀਂ ਦੇਣੀ ਹਰਪ੍ਰੀਤ ਜੀ।
ਠੀਕ ਆ।
ਹਾਂਜੀ
ਤੇ ਇਹ ਕਿੰਨੇ ਦੀ ਦੇ ਦਈਏ?
ਹਰਪ੍ਰੀਤ ਜੀ, ਹਾਂ ਨਾ ਹੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਨਹੀਂ ਤੇ ਨਹੀਂ, ਤੁਸੀਂ ਤੇ ਹੁਣੇ ਕਹਿੰਦੇ ਪੰਜ ਪੰਜ ਹੀ ਡਾਉਣੇ ਹੋਣੇ, ਹਾਂ ਨਹੀਂ ਕਰਤੀ ਜੀ।
ਹਾਂਜੀ ਹਰਪ੍ਰੀਤ ਜੀ, ਡਾ ਦਾਂਗੇ ਤੇ ਨਾ ਥੋੜਾ ਕਰਨੀ ਆ, ਪੰਜ ਹੀ ਡਾ ਦਿਆਂਗੇ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ। ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ ਖੁੱਲ੍ਹਾ?
ਹਾਂਜੀ ਕਰਾਂਗੇ ਹਰਪ੍ਰੀਤ ਜੀ, ਦੋ ਹਜ਼ਾਰ ਪੰਜਾਹ ਹਜ਼ਾਰ ਚੋਂ ਹੋਰ ਛੱਡ ਦਾਂਗੇ, ਅਠਤਾਲੀ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਜੀ, ਅਠਤਾਲੀ ਹਜ਼ਾਰ ਦੀ ਦੇ ਦਾਂਗੇ ਤੇ ਵੀਹ ਲੀਟਰ ਧੱਕੇ ਨਾਲ ਚਵਾਊਗੀ।
ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੋਗੇ ਤੇ ਮੌਕੇ ਤੇ ਹੋਰ ਕਰ ਦੋਗੇ ਮਨ?
ਹਰਪ੍ਰੀਤ ਜੀ, ਆਏ ਗਏ ਦਾ ਪੂਰਾ ਸਤਿਕਾਰ ਆਊਗਾ।
ਅੱਛਾ, ਠੀਕ ਹੈ ਜੀ।
ਹਾਂਜੀ ਤੇ ਅਠਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਤਾਂ ਵੱਛੀ ਬੰਨ ਵਾਲੇ ਨਾ ਪਟਾਕੇ ਪਾ ਦੂ।
ਅਜੇ ਤਿਆਰ ਹੋਣੀ ਆ, ਜੇ ਪੁੜਿਆਂ ਵੱਲੋਂ ਵੇਖੀਏ ਤੇ ਕੋਈ ਕੋਈ ਗੱਲ ਨਹੀਂ ਆਈ ਦੀ।
ਹਜੇ ਚਾਰ ਪੰਜ ਦਿਨ ਖੜਦੀ ਆ ਤੇ ਇੰਨੀ ਕੁ ਠੰਡੀ ਹੈ ਨਾ ਹਰਪ੍ਰੀਤ ਜੀ, ਭਾਵੇਂ ਲੰਮੇ ਪੈ ਪੈ ਕੇ ਸਾਰਾ ਹੀ ਟੱਬਰ ਚੰਬੜਿਆ ਰਵੇ, ਤਾਂ ਵੀ ਨਹੀਂ ਵੈੜ ਦੇ ਲੱਤ ਹਿੱਲਣੀ।
ਠੀਕ ਹੈ ਜੀ। ਠੀਕ ਆ। ਅੱਛਾ, ਠੀਕ ਆ। ਤੇ ਹੁਣ ਹੁਣ ਇੱਕ ਹੋਰ ਆ ਗਈ ਸੂਈ ਸਵਾਈ।
ਹਾਂਜੀ, ਹੀਰੇ ਕਿਤੇ ਲੱਭਦੇ ਥੋੜਾ। ਹਰਪ੍ਰੀਤ ਜੀ, ਰਾਤ ਦੀ ਸੂਈ ਆ, ਰਾਤ ਦੀ ਆਹ, ਪਰ ਕੱਲ ਨੂੰ ਹੀ ਗੱਲਾਂ ਆ, ਵੈੜ ਕਾਦੀ ਆ।
ਅੱਛਾ, ਕੱਲ ਦੀ ਸੂਈ ਹੈ। ਠੀਕ। ਤੇ ਬੱਚਾ ਬੜਾ ਪਿਆਰਾ ਜਿਹਦੇ ਮਗਰ।
ਮੈਂ ਕਿਹਾ ਵੱਛੀ ਦਿੱਤੀ ਹਰਪ੍ਰੀਤ ਜੀ ਫੁੱਲ ਬਰੀਡ ਦੇ ਵਿੱਚ ਆ, ਰਾਤ ਦੀ ਸੂਈ ਆ
ਅੱਛਾ, ਵੱਛੀ। ਅੱਛਾ, ਠੀਕ ਆ। ਵੱਛੀ ਵੀ ਮਗਰ ਜਿਹੜੀ ਆ ਚੰਗ ਚੰਗੇ ਟੀਕੇ ਵਾਲੀ ਵੱਛੀ ਆ, ਦੇਖ ਸਕਦੇ ਤਾਜੀ ਆ ਜੇ ਬਿਲਕੁਲ ਹੀ।
ਤੇ ਵੱਛੀ ਦਿੱਤੀ ਆ ਪੂਰੀ ਬਰੀਡ ਦੇ ਵਿੱਚ।
ਇਹਦੇ ਵੀ ਥਣ ਧਣ ਲਾਗੇ ਤੋਂ ਦਿਖਾ ਦਈਏ, ਆ ਦੇਖ ਸਕਦੇ ਜੀ। ਤੇ ਆਹ ਵੱਛੀ ਆ ਜਿਹੜੀ, ਤੇ ਇਹਦਾ ਕਿੰਨਵਾਂ ਸੂਆ ਵੀਰ ਜੀ?
ਹਰਪ੍ਰੀਤ ਜੀ, ਪ੍ਰੋਪਰ ਦੂਜਾ ਸੂਆ ਆ, ਮੂੰਹੋਂ ਛੇ ਦੰਦ ਆ, ਛਿੱਗੀ ਲੱਗ ਗਈ ਆ, ਕੰਨੀਆਂ ਬਰਾਬਰ ਕਰਨ ਦੀ ਆ।
ਅੱਛਾ, ਠੀਕ ਆ।
ਹਰਪ੍ਰੀਤ ਜੀ, ਪਹਿਲੇ ਸੂਏ ਵੀਹ ਤੋਂ ਬਾਈ ਲੀਟਰ ਦੁੱਧ ਚਵਾਇਆ ਵੈੜ ਨੇ, ਵੀਹ ਤੋਂ ਬਾਈ ਲੀਟਰ, ਪੰਜੀ ਲੀਟਰ ਹਰਪ੍ਰੀਤ ਜੀ ਪਲੱਸ ਵੀ ਜਾ ਸਕਦੀ, ਨਹੀਂ ਤੇ ਪੱਚੀ ਲੀਟਰ ਧੱਕੇ ਨਾਲ ਚਵਾਊ ਵੈੜ।
ਠੀਕ ਆ। ਤੇ ਯਾਰ ਕੀ ਕਿੰਨਾ ਚਵਾਜੂ? ਤੋਰ ਹਾਂ ਫਿਰ ਇੱਕ ਵਾਰੀ। ਬਾਕੀ ਇਹ ਵੀ ਸੂਈ ਸਵਾਈ ਤਾਜੀ ਸੂਈ ਆ ਜਿਹੜੀ ਰਾਤ ਦੀ ਸੂਈ ਆ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ ਤੇ ਮਗਰ ਵੱਛੀ ਵੀ ਕਮਾਲ ਦੀ ਆ।
ਹਰਪ੍ਰੀਤ ਜੀ, ਬੂਥੀ ਵੇਖੋ ਵੈੜ ਦੀ, ਛੋਟਾ ਛੋਟਾ ਕੰਨ, ਬਰੀਡਾਂ ਕਿੱਥੇ ਲੱਭਦੀਆਂ ਆ।
ਆਹ ਦੇਖ ਸਕਦੇ, ਬਿਲਕੁਲ ਛੋਟਾ ਛੋਟਾ ਕੰਨ ਆ ਜਿਹੜਾ ਇਹਦਾ।
ਫੁੱਲ ਬਰੀਡ ਦੇ ਵਿੱਚ ਵੈੜ ਆ ਤੇ ਫਿਰ ਜਿੱਥੇ ਮਰਜ਼ੀ ਬਹਿ ਜਾਓ, ਮੰਜੀ ਡਾਹ ਡਾਹ ਕੇ ਚੋ, ਜਿੱਦਾਂ ਮਰਜ਼ੀ।
ਆਹ ਦੇਖ ਸਕਦੇ ਜੀ।
ਮੈਂ ਕਿਹਾ ਸੜਕ ਤੇ ਖਲੋ ਖਲੋ ਡੰਗਰ ਥੋੜਾ ਮਿਲਦੇ ਆ ਹਰਪ੍ਰੀਤ ਜੀ।
ਠੀਕ ਹੈ ਜੀ। ਅੱਛਾ।
ਲੋਕਾਂ ਨੇ ਤਾਂ ਖੁਰਲੀਆਂ ਦੇ ਚਾਰ ਚਾਰ ਰੱਸੇ ਪਾਉਂਦੇ ਫਿਰ ਚੋਂਦੇ ਆ, ਤਾਂ ਅਸੀਂ ਕਹਿੰਦੇ ਰੜੇ ਚੋਂ ਆਣ ਕੇ ਸੜਕਾਂ ਦੇ।
ਅੱਛਾ।
ਵੇਖੋ ਥਣ ਵੈੜ ਦਾ।
ਠੀਕ ਹੈ ਜੀ।
ਹਾਂ, ਇਹੋ ਜਿਹੀਆਂ ਵੈੜਾਂ ਲੱਭਦੀਆਂ, ਲੱਭਿਆ ਵੀ ਲੱਭਦੀਆਂ ਹਰਪ੍ਰੀਤ ਜੀ।
ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ, ਵੇਖੋ ਥੱਲੇ ਮੱਟ ਪਾਇਆ ਵੈੜ ਨੇ।
ਓਨੀ ਗਾਂਹ ਵਾ ਤੇ ਓਨੀ ਪਛਾਣ ਵਾ। ਤੇ
ਹਰਪ੍ਰੀਤ ਜੀ, ਭਾਵੇਂ ਤੇ ਕੋਈ ਚੋਵੇ ਉਹ ਇਧਰੋਂ ਤੇ ਭਾਵੇਂ ਚੋਵੇ ਕੋਈ ਇਧਰੋਂ, ਕਿੱਥੇ ਲੱਭਦੀਆਂ ਇਹੋ ਜਿਹੀਆਂ ਮੂਰਤਾਂ
ਹਾਂਜੀ। ਠੀਕ ਆ। ਤੇ ਕਿੰਨੇ ਦੀ ਦੇ ਦਈਏ ਫਿਰ?
ਹਰਪ੍ਰੀਤ ਜੀ? ਜੇ ਤਾਂ ਮੈਂ ਮਾਰਕੀਟ ਦਾ ਹਿਸਾਬ ਲਾਵਾਂ ਤੇ ਮਾਰਕੀਟ ਦੇ ਵਿੱਚ ਮੈਂ ਰੋਜ਼ ਵਿਚਰਦਾ, ਵੈੜ ਦਾ ਹੱਕ ਪਝੱਤਰ ਹਜ਼ਾਰ ਆ, ਪਰ ਤੁਹਾਨੂੰ ਪਤਾ ਆਪਣੀ ਗੱਲ ਦਾ, ਤੇ ਜਿਹੜੀ ਗੱਲ ਅਸੀਂ ਕਹਿਤੀ ਉਹ ਕਰਨੀ ਆ।
ਹਾਂਜੀ। ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਰਪ੍ਰੀਤ ਜੀ, ਰਿਆਇਤ ਦੇਣੀ ਆ ਮਾਰਕੀਟ ਨੂੰ, ਦਸ ਹਜ਼ਾਰ ਹੀ ਰਿਆਇਤ ਦੇ ਦਾਂਗੇ, ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਕਿੰਨੇ ਦੀ? ਪੈਂਹਠ ਹਜ਼ਾਰ ਦੀ ਦੇ ਦੋਗੇ?
ਹਾਂਜੀ, ਕਰਾਂਗੇ ਹਰਪ੍ਰੀਤ ਜੀ, ਕਰਨਾ ਕਿਉਂ ਨਹੀਂ।
ਮੌਕੇ ਤੇ ਹੋਰ ਕਰ ਦਈਏ? ਡਾ ਦਈਏ ਉਤਲਾ ਪੰਜ ਹੀ।
ਉੱਡ ਗਿਆ ਹਰਪ੍ਰੀਤ ਜੀ, ਤੁਹਾਂ ਕਹਿਤਾ ਤਾਂ।
ਅੱਛਾ, ਸੱਠ ਦੇ ਪੂਰੇ ਦੇ ਵਿੱਚ ਛੋਟ ਛਾਟ ਕਿ ਕਿੰਨੀ?
ਹਾਂਜੀ, ਸੱਠ ਦੀ ਦੇ ਦਾਂਗੇ। ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ ਹਰਪ੍ਰੀਤ ਜੀ? ਦੋ ਹਜ਼ਾਰ ਸੱਠ ਚੋਂ ਵੀ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ ਵੈੜ ਪੰਜੀ ਲੀਟਰ ਵਾਲੀ ਦੇ ਦੂੰ, ਆਉਂਦੀ ਨਹੀਂ ਪਰ ਦੇ ਦੇਣੀ ਹਰਪ੍ਰੀਤ ਜੀ।
ਅੱਛਾ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ। ਤੇ
ਹਰਪ੍ਰੀਤ ਜੀ, ਦੋ ਵੈੜਾਂ ਇਹ ਰਾਤ ਦੀ ਸੂਈ ਆ, ਉਹਨੂੰ ਦੋ ਦਿਨ ਹੋ ਗਏ ਆ, ਤੇ ਇਹ ਗੱਭਣ ਆ।
ਹਾਂਜੀ। ਹਾਂਜੀ।
ਕੋਈ ਵੀ ਮੇਰਾ ਭੈਣ ਭਰਾ ਆਵੇ ਤਾਂ ਵੀਰ ਜੀ ਆਪਣੀ ਆਣ ਕੇ ਤਸੱਲੀ ਕਰੋ, ਫਿਰ ਸਾਡੇ ਕੋਲ ਡੰਗਰ ਫੜੋ।
ਹਾਂਜੀ। ਠੀਕ ਆ। ਹਾਂਜੀ।
ਜੇ ਮਾੜਾ ਨਿਕਲਦਾ ਆਣ ਕੇ ਡੰਗਰ ਦੇ ਵਿੱਚ ਇੱਕ ਰੁਪਈਏ ਦੇ ਵੀ ਐਬ ਨਿਕਲਦਾ ਨਾ, ਤਾਂ ਥਣ ਦੀ ਵਾਧ ਘੱਟ ਨਿਕਲਦੀ ਹੈ, ਤਾਂ ਆਉਣ ਜਾਣ ਦਾ ਕਿਰਾਇਆ ਵੀ ਦਵਾਂਗੇ।
ਹਾਂਜੀ। ਤੇ ਇੱਥੇ ਛੱਡ ਜਾਓ, ਨਾ ਖੜੋ।
ਹਾਂਜੀ, ਨਾ ਖੜੋ ਹਰਪ੍ਰੀਤ ਜੀ, ਫਿਰ ਕਿਰਾਇਆ ਤਾਂ ਅਸੀਂ ਆਓ।
ਹਾਂਜੀ।
ਮਾੜਾ ਡੰਗਰ ਨਹੀਂ ਹਵੇਲੀ ਵੜਨਾ ਹਰਪ੍ਰੀਤ ਜੀ।
ਠੀਕ ਹੈ। ਅੱਛਾ।
ਹਾਂਜੀ, ਸਾਨੂੰ ਮੁਫਤ ਵੀ ਕੋਈ ਦਵੇ ਅਸੀਂ ਤਾਂ ਵੀ ਨਹੀਂ ਲੈਂਦੇ।
ਠੀਕ ਹੈ ਜੀ।
ਹਾਂਜੀ, ਧੰਨਵਾਦ ਹਰਪ੍ਰੀਤ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਹੈ, ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੇ ਹਰਪ੍ਰੀਤ ਜੀ ਚੱਲਣ ਦੇ।